ਜ਼ਿਲ੍ਹਾ ਪਟਿਆਲਾ ਦੇ ਹਲਕਾ ਸਮਾਣਾ ਦੇ ਪਿੰਡ ਵੱਡੀ ਰੌਣੀ ਵਿਖੇ guga madi ਦਾ ਮੇਲਾ ਦਿਨ ਰਾਤ ਬੜੀ ਹੀ ਧੂਮ-ਧਾਮ ਦੇ ਨਾਲ ਗੱਦੀ ਨਸ਼ੀਨ ਮੱਖਣ ਸਿੰਘ ਦੀ ਰਹਿਨੁਮਾਈ ਹੇਠ ਮਨਾਇਆ ਗਿਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਗਤਾਂ ਨੇ ਹੁੰਮ ਹੁਮਾ ਕੇ guga madi ਦੇ ਦਰਸ਼ਨ ਕਰ ਮੇਲੇ ਦੀਆਂ ਰੌਣਕਾਂ ਨੂੰ ਚਾਰ ਚੰਦ ਲਗਾਏ। ਇਸ ਮੌਕੇ ਗੱਦੀ ਨਸ਼ੀਨ ਬਾਬਾ ਮੱਖਣ ਸਿੰਘ ਨੇ ਸਾਰੀਆਂ ਸੰਗਤਾਂ ਦਾ ਮੇਲੇ ਵਿੱਚ ਆਉਣ ਲਈ ਵਿਸ਼ੇਸ਼ ਤੌਰ ਤੇ ਧੰਨਵਾਦ ਆਖਿਆ। ਧੰਨਵਾਦ ਕਰਦੇ ਹੋਏ ਬਾਬਾ ਮੱਖਣ ਸਿੰਘ ਨੇ ਆਖਿਆ ਕਿ ਬਾਬਾ ਗੁੱਗਾ ਜ਼ਾਹਰ ਪੀਰ ਦਰ ਤੇ ਪਹੁੰਚੀਆਂ ਸਾਰੀਆਂ ਸੰਗਤਾਂ ਦੀ ਝੋਲੀ ਭਰੇ। ਜੋ ਜੋ ਮਨੋਕਾਮਨਾ ਲੈ ਕੇ ਇੱਥੇ ਸ਼ਰਧਾਲੂ ਪਹੁੰਚੇ ਹਨ, ਇਹੋ ਅਰਦਾਸ ਕਰਦਾ ਹਾਂ ਕਿ ਸਾਰਿਆਂ ਦੀਆਂ ਝੋਲੀਆਂ ਦੇ ਵਿੱਚ ਮੰਗੀਆਂ ਹੋਈਆਂ ਮੁਰਾਦਾਂ ਬਾਬਾ ਗੁੱਗਾ ਜ਼ਾਹਰ ਪੀਰ ਪਾਵੇ। ਸ਼ਰਧਾਲੂਆਂ ਦੀ ਸਹੂਲਤ ਨੂੰ ਮੁੱਖ ਰੱਖਦੇ ਹੋਏ ਸਵੇਰ ਤੋਂ ਲੈ ਕੇ ਦੇਰ ਰਾਤ ਤੱਕ ਸੰਗਤਾਂ ਲਈ ਕੜ੍ਹੀ ਚੌਲ, ਚਾਹ, ਠੰਡਾ ਪਾਣੀ, ਜਲੇਬੀਆਂ ਦਾ ਵਿਸ਼ੇਸ਼ ਤੌਰ ਤੇ ਪ੍ਰਬੰਧ ਕੀਤਾ ਗਿਆ। ਅੱਤ ਦੀ ਗਰਮੀ ਹੋਣ ਦੇ ਬਾਵਜੂਦ ਵੀ ਸੰਗਤਾਂ guga madi ਦੇ ਮੇਲੇ ਵਿੱਚ ਆਪਣੇ ਨਿੱਕੇ ਨਿੱਕੇ ਬੱਚਿਆਂ ਨਾਲ ਨਾਲ ਲੱਗਦੇ ਪਿੰਡਾਂ ਤੋਂ ਵੀ ਪਹੁੰਚੇ। guga madi ਮੇਲੇ ਤੇ ਪਹੁੰਚਣ ਲਈ ਬਾਬਾ ਮੱਖਣ ਸਿੰਘ ਨੇ ਜਿੱਥੇ ਸੰਗਤਾਂ ਦਾ ਵਿਸ਼ੇਸ਼ ਧੰਨਵਾਦ ਕੀਤਾ, ਉੱਥੇ ਹੀ ਵਿਸ਼ੇਸ਼ ਤੌਰ ਤੇ ਬਾਬਾ ਹਰੀਚੰਦ, ਬਜ਼ੁਰਗ ਲਖਵਿੰਦਰ ਸਿੰਘ ਲੱਖਾ, ਬੀਬੀ ਸੁਰਜੀਤ ਕੌਰ ਚੌਹਾਨ, ਚਾਚਾ ਤਾਰੀ ਜੀ, ਬੀਬੀ ਸਿਮਰਨ ਕੌਰ, ਪ੍ਰਿਯੰਕਾ, ਭਾਈ ਗੁਰਪ੍ਰੀਤ ਸਿੰਘ, ਰਣਜੀਤ ਸਿੰਘ ਸਮਾਣਾ, ਸੁਰਿੰਦਰ ਸਿੰਘ, ਬੀਬੀ ਨਿਰਮਲਾ, ਸੇਵਾਦਾਰ ਦੀਪਕ, ਦਾਨੀ ਪ੍ਰਿਆ, ਗੀਤਾ, ਬਲਵਿੰਦਰ, ਸੇਵਾ ਬਿੱਲੀ ਅਤੇ ਰਾਜੂ ਪਲੰਬਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆਖਿਆ ਕਿ ਦੂਰੋਂ ਪਹੁੰਚੀਆਂ ਇਹਨਾਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਪਿੰਡ ਵੱਡੀ ਰੌਣੀ guga madi ਮੇਲੇ ਦੀਆਂ ਰੌਣਕਾਂ ਵਧਾਈਆਂ। ਵਿਸ਼ੇਸ਼ ਰਿਪੋਰਟ ਸਿਟੀ ਲਾਈਵ ਚੈਨਲ ਤੋਂ ਪੱਤਰਕਾਰ ਅਨੂ ਕੌਰ ਖਾਲਸਾ।
ਸਾਨੂੰ ਬੜੀ ਔਖੀ ਮਿਲੀ ਏ।
ਸਾਡੀ ਕੁੱਲੀਏ ਜੇ ਯਾਰਾ ਚੰਨ ਕੁੱਲੀ ਰਹਿਣ ਦੇ।
ਸਾਡੀ ਕੁੱਲੀਏ ਤੇ ਯਾਰਾ ਚੰਨ ਕੁੱਲੀ ਰਹਿਣ ਦੇ।
ਸਾਨੂੰ ਦੁਨੀਆ ਮੁਸਾਫਿਰਾਂ ਨੂੰ ਭੁੱਲੀ ਰਹਿਣ ਦੇ।
ਦੁਨੀਆ ਮੁਸਾਫਿਰਾਂ ਨੂੰ ਭੁੱਲੀ ਰਹਿਣ ਦੇ।
ਐਵੇਂ ਬਾਣਾ ਤੂੰ ਮੋਹ ਦੀ, ਬਾਣਾ ਤੋਂ ਮੋਹ ਦੀ ਜੰਜੀਰ ਸੱਜਣਾ ਵੇ,
ਸਾਨੂੰ ਬੜੀ ਔਖੀ ਮਿਲੀ, ਸਾਨੂੰ ਬੜੀ ਔਖੀ ਮਿਲੀ ਫਕੀਰ ਸੱਜਣਾ ਵੇ, ਸਾਨੂੰ ਬੜੀ ਔਖੀ ਮਿਲੀ, ਸਾਨੂੰ ਬੜੀ ਔਖੀ ਮਿਲੀ ਫਕੀਰ ਸੱਜਣਾ ਵੇ, ਸਾਨੂੰ ਬੜੀ ਔਖੀ ਮਿਲੀ।
ਅਸੀਂ ਜਦੋਂ ਦਾ ਪੀਰਾਂ ਦੇ ਨਾਲ ਨਿਉ ਲਾ ਲਿਆ,
ਜਦੋਂ ਦਾ ਪੀਰਾਂ ਦੇ ਨਾਲ ਨਿਉ ਲਾ ਲਿਆ,
ਇਹਦੇ ਨਾਮ ਦਾ ਰੰਗਾ ਕੇ ਗਲ ਬਾਣਾ ਪਾ ਲਿਆ,
ਨਾਮ ਦਾ ਰੰਗਾ ਕੇ ਗਲ ਬਾਣਾ ਪਾ ਲਿਆ।
ਚੰਗੀ ਲੱਗੇ ਜੇ ਬਾਤ ਨਾ
ਔਖੀ ਮਿਲੀ ਏ,
ਸਾਨੂੰ ਬੜੀ ਔਖੀ ਮਿਲੀ ਏ ਫਕੀਰ ਸੱਜਣਾ ਵੇ, ਸਾਨੂੰ ਬੜੀ ਔਖੀ ਮਿਲੀ ਏ, ਸਾਨੂੰ ਬੜੀ ਔਖੀ ਮਿਲੀ ਏ ਫਕੀਰ ਸੱਜਣਾ ਵੇ,
ਸਾਨੂੰ ਬੜੀ ਔਖੀ ਮਿਲੀ ਏ।